ਬਣਾ ਦੇ।
ਦੁਕਾਨ ਵੀ ਖੜਨਾ ਕਿ ਦੋ ਬੱਚੇ ਸੁੱਤੇ ਪੜੇ।
ਹੋਰ ਲਾ ਦੇ। ਹਾਂਜੀ ਦੋਸਤੋ, ਨਮਸਕਾਰ। ਆ ਜਾ, ਇੱਧਰ ਨੂੰ ਆ ਜਾ। ਅਸੀਂ ਨਾ ਅੱਜ ਬਰੇਟਾ ਮੰਡੀ ਦੇ ਵਿੱਚ ਪੰਜਾਬ ਬੰਦ ਹੋਣ ਦੇ ਕਾਰਨ ਆਏ ਸੀਗੇ ਵੀਡੀਓ ਬਣਾਉਣ ਵਾਸਤੇ। ਅੱਜ ਪੰਜਾਬ ਬੰਦ ਹੈ, ਤੁਹਾਨੂੰ ਪਤਾ ਹੀ ਆ, ਦੁਕਾਨਾਂ ਸਾਰੀਆਂ। ਆਹ ਬੰਦਾ ਦੁਕਾਨ ਕਰਦਾ ਰਾਜੂ ਟੀ ਸਟਾਲ, ਇਹਦੀ ਦੁਕਾਨ ਵੀ ਬੰਦ ਕਰ ਰੱਖੀ ਇਹਨੇ, ਹੋਟਲ ਇਹਦਾ। ਇਹ ਕੁੱਤਿਆਂ ਨੂੰ ਬਹੁਤ ਪਿਆਰ ਕਰਦਾ ਬਾਈ। ਇਹ ਦਰਵੇਸ਼ ਵਿਚਾਰੇ ਜਾਨਵਰ ਨੇ, ਇਹਨਾਂ ਨੂੰ ਦੁੱਧ ਦੱਧ ਵੀ ਪਾਉਂਦਾ। ਪਏ ਨੇ ਦੇਖੋ, ਦਿਖਿਆ ਇੱਧਰ ਵੀ ਸਾਰੇ ਇਹਦੇ ਬਾਹਰ ਮੂਹਰੇ ਰਹਿੰਦੇ ਨੇ, ਦਸ ਪੰਦਰਾਂ ਨੇ ਇਹ ਰੱਖਦੇ ਇਹਨਾਂ ਨੂੰ, ਹੋਰ ਵੀ ਉੱਧਰ ਜਾ ਰਹੇ ਨੇ। ਇਹ ਕੋਈ ਕੋਈ ਬੰਦੇ ਹੀ ਇਹ ਕੰਮ ਕਰ ਸਕਦਾ ਹੈ। ਆਪਦੀ ਜੇਬ ਚੋਂ ਖਰ- ਖਰਚਾ ਕਰਨਾ ਬਹੁਤ ਔਖਾ ਹੈ। ਰੋਜ਼ ਇਹਨੂੰ ਦੁੱਧ ਪਿਆਉਂਦਾ ਹੈ, ਰੋਟੀਆਂ ਵੀ ਪਾਉਂਦਾ ਵਿਚਾਰਾ ਬੰਦਾ, ਠੀਕ ਹੈ। ਇਹਦੇ ਨਾਲ ਤੁਹਾਨੂੰ ਮਿਲਾਵਾਂਗੇ, ਕੋਈ ਕਰਾਂਗੇ ਇਹਦੇ ਨਾਲ ਮਾੜੀ ਮੋਟੀ ਗੱਲਬਾਤ ਜੇ ਬੋਲੂਗਾ। ਕੈਮਰੇ ਮੂਹਰੇ ਹਰੇਕ ਬੰਦਾ ਬੋਲ ਕੇ ਰਾਜੀ ਨਹੀਂ। ਆਓ ਜੀ ਵੀਰ ਜੀ। ਹਾਂਜੀ ਵੀਰ ਜੀ, ਤੁਹਾਨੂੰ ਕਿਵੇਂ ਲੱਗਦਾ ਹੈ?
ਸਤਿ ਸ੍ਰੀ ਅਕਾਲ ਜੀ ਸਭ ਨੂੰ। ਵਧੀਆ ਜੀ।
ਤੁਹਾਨੂੰ ਕਿਵੇਂ ਲੱਗਦਾ ਕੁੱਤਿਆਂ ਦੀ ਸੇਵਾ ਕਰਦੇ ਹੋ ਤੁਸੀਂ?
ਆਪਾਂ ਨੂੰ ਤਾਂ ਜੀ ਪੂਰਾ ਵਧੀਆ ਲੱਗਦਾ ਜੀ, ਪਰਮਾਤਮਾ ਦੀ ਹਾਂ ਇਹ ਜੀ ਮਿਹਰ ਹੈ ਵੀ ਵੀ ਵੱਧ ਤੋਂ ਵੱਧ ਮੈਂ ਹੋ ਸਕਾਂ ਵੀ ਉਨੀ ਕਰਾਂ ਵੀ ਸੇਵਾ, ਮੈਨੂੰ ਐ ਰਹਿੰਦਾ।
ਕਿੰਨ- ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇਹ ਕੰਮ ਕਰਦੇ?
ਇਹ ਹੋ ਗਈ ਮੈਨੂੰ ਤਿੰਨ ਚਾਰ ਸਾਲ ਪਏ ਹੋ ਗਏ ਜੀ ਸੇਵਾ ਕਰਦੇ।
ਅੱਛਾ, ਉਰੇ ਕੁੱਤੇ ਤੁਸੀਂ ਮਤਲਬ ਕਿ ਜਿਹੜਾ ਵੀ ਆ ਜਾਂਦਾ ਹੈ,
ਹਾਂ, ਅਸੀਂ ਵੱਧ ਤੋਂ ਵੱਧ ਐਂ ਸੋਚਦੇ ਵੀ ਮੈਂ ਵੱਧ ਤੋਂ ਵੱਧ ਹੋਰ ਕੋ- ਜਿੰਨੇ ਵੀ ਹੋ ਸਕੇ ਵੀ ਸੇਵਾ ਵੱਧ ਤੋਂ ਵੱਧ ਕਰਾਂ।
ਕੁੱਤਿਆਂ ਨੂੰ ਦੁੱਧ ਤੁਸੀਂ ਪੂਰਾ ਪਾਉਂਦੇ ਹੋ, ਦੁੱਧ ਦਾ ਦਿੱਤਾ ਵੀ ਹੈ?
ਹਾਂ ਜੀ, ਦੁੱਧ, ਰੋਟੀਆਂ ਆਪਦੇ ਕੰਨੀਓਂ ਆਪਦਾ ਪੂਰੀ ਖੁਰਾਕ ਦਿੰਦੇ ਹਾਂ ਜੀ।
ਇਹ ਕੀ ਹੈ ਨਾ, ਇਹ ਹੋਣਾ ਵੀ ਚਾਹੀਦਾ ਹੈ। ਆਪਾਂ ਜਦੋਂ ਵੀ ਕੋਈ ਬੰਦੇ ਦੇ ਬਾਹਰ ਚ ਕੁੱਤਾ ਆ ਜੇ, ਉਹਦੇ ਡਲਾ ਮਾਰਿਆ, ਕਿਸੇ ਕੋਈ ਡੰਡਾ ਵੀ ਮਾਰਦਾ ਕੋਈ। ਅੱਜ ਕੱਲ੍ਹ ਸਿਆਲ ਦਾ ਟਾਈਮ ਹੈ, ਦਰਵੇਸ਼ ਨੇ ਵਿਚਾਰੇ ਆ ਦੇਖੋ ਅੱਧ ਕਈ ਤਸਵੀਰਾਂ ਪਈ ਨੇ, ਦੇਖੋ ਸਾਰੇ ਕਿਵੇਂ ਸੋਏ। ਇਹ ਵਿਚਾਰਾ ਵਧੀਆ ਕੰਮ ਕਰ ਰਿਹਾ। ਖੈਰ ਅਸੀਂ ਇਹਨੂੰ ਵਧੀਆ ਗੱਲ ਸਮਝਦੇ ਹਾਂ ਵੀ ਇਹ ਬੰਦਾ ਵਿਚਾਰਾ ਜਿੰਨਾ ਕੁ ਹੋ ਸਕਦਾ ਉਨੀ ਕੁ ਸੇਵਾ ਕਰਦਾ ਹੈ। ਆ ਭਾਈ ਰੇਹੜੀ ਵਾਲੇ ਨੇ,
ਨਾ ਨਾ, ਇਹ ਤਾਂ ਬਹੁਤ ਬਹੁਤ ਵਧੀਆ ਸੇਵਾ ਕਰਦੇ ਇਹ।
ਤੁਸੀਂ ਇੱਥੇ ਰਹਿੰਦੇ ਹੋ?
ਹਾਂ, ਅਸੀਂ ਰੋਜ਼ ਦੇਖਦੇ ਹਾਂ ਜੀ।
ਹਾਂ ਜੀ, ਡੇਲੀ ਦੇਖਦੇ ਹਾਂ ਜੀ ਅਸੀਂ ਇਹਨਾਂ ਨੂੰ।
ਡੇਲੀ ਦੇਖਦੇ ਹਾਂ, ਬਹੁਤ ਸੇਵਾ ਪਾਉਂਦਾ, ਲੱਡੂ ਕਦੇ ਬਣਾਉਂਦਾ, ਕਦੇ ਹੋਰ ਬਿਸਕੁਟ
ਇਹ ਰੋਜ਼ ਸੇਵਾ ਕਰਦਾ ਜੀ ਇਸ ਚੀਜ਼ ਦੀ, ਦੇਸਾਂ ਦੇ ਬਿਸਕੁਟਾਂ ਦੇ ਢੇਰ ਲਾ ਦਿੰਦਾ, ਰੋਟੀ, ਦੁੱਧ, ਬਹੁਤ ਸੇਵਾ ਕਰਦਾ, ਮਨੋਂ ਤਨੋਂ ਸੇਵਾ ਕਰਦਾ ਇਹ।
ਢੇਰ ਲਾ ਦਿੰਦਾ, ਦੁੱਧ ਪਾਣੀ ਵਾਧੂ ਪਾਉਂਦਾ, ਪੂਰਾ ਜ਼ੋਰ ਲਾ ਕੇ ਜੀ।
ਕੋਈ ਕਹਿੰਦਾ ਵੀ ਇਹਦੇ ਲਈ ਪੈਸੇ ਕਿੱਥੋਂ ਆਉਂਦੇ ਨੇ, ਪ੍ਰਮਾਤਮਾ ਹੀ ਜਾਣਦਾ ਜੀ।
ਇਹ ਮਾਲਕ ਦੀ ਕਿਰਪਾ ਜੀ।
ਇਹ ਇਹਨਾਂ ਦੀ ਦੁਕਾਨ ਹੈ ਸਾਹਮਣੇ, ਇਹਨੇ ਸੇਵਾ ਕਰਨੀ ਹੀ ਕਰਨੀ, ਕੰਮ ਤੇ ਇਹ ਮਗਰੋਂ ਬੈਠਦੇ ਆ।
ਔਰ
ਪਹਿਲਾਂ ਇਹ ਕੁੱਤਿਆਂ ਨੂੰ ਦੁੱਧ ਤੇ ਬਿਸਕੁਟ ਸਭ ਤੋਂ ਪਹਿਲਾਂ ਆ ਕੇ, ਜਾਂ ਲੱਡੂ, ਕੋਈ ਵੀ ਚੀਜ਼ ਪਾਣੀ ਹੈ, ਸਭ ਤੋਂ ਪਹਿਲਾਂ ਇਹ ਕੁੱਤਿਆਂ ਨੂੰ ਪਾਉਂਦੇ ਆ।
ਅਸੀਂ ਚੌਵੀ ਤੜਕੇ ਉੱਠਣ ਸਾਰ ਇਹ ਸੇਵਾ ਕਰਦਾ ਚੌਵੀ ਚੌਵੀ ਘੰਟੇ।
ਇੱਥੇ ਨਾ ਇੱਥੇ ਬ- ਬਾਜ਼ਾਰ ਦੇ ਵਿੱਚ ਜਿਹੜੀ ਬ- ਦਾਣਾ ਮੰਡੀ ਹੈ, ਦਾਣਾ ਮੰਡੀ ਦੇ ਵਿੱਚ ਇੱਕ ਦੋ ਆਈ ਵਾਰ ਕੁੱਤੀਆਂ ਇੱਥੇ ਕਤੂਰੇ ਹੋ ਜਾਂਦੇ ਨੇ, ਪੰਜ ਦਸ ਪੰਦਰਾਂ ਕਤੂਰੇ ਹੋ ਜਾਂਦੇ ਨੇ ਆਈ ਵਾਰ। ਐਤਕੀ ਤਾਂ ਖੈਰ ਨਰਮਾ ਆਇਆ ਨਹੀਂ, ਨਰਮੇ ਕਰਕੇ ਮੇਰੇ ਖਿਆਲ ਕੋਈ ਹੈ ਨਹੀਂ, ਪਰ ਹਰ ਵਾਰ ਦੇਖਦੇ ਆ ਇਹ ਬੰਦਾ ਵਿਚਾਰਾ ਪੂਰੀ ਸੇਵਾ ਕਰਦਾ ਹੈ। ਇਹਦਾ ਦ- ਹੋਟਲ ਦਾ ਨਾਮ ਹੈ ਰਾਜੂ ਟੀ ਸਟਾਲ, ਬਹੁਤ ਪੁਰਾਣਾ ਇਹ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ। ਇਹ ਦਸ ਪੰਦਰਾਂ ਕੁੱਤਿਆਂ ਦੀ ਸੇਵਾ ਕਰਦਾ ਹੈ। ਬਾਈ ਦਾ ਬਹੁਤ ਬਹੁਤ ਬਾਈ ਤੇਰਾ ਧੰਨਵਾਦ,
ਬਹੁਤ ਬਹੁਤ।
ਇੱਕ ਇੱਥੇ ਸ਼ਰਮਾ ਜੀ, ਇੱਕ ਕੁੱਤੀ ਸੂਈ ਹੋਈ ਸੀ, ਇਹ ਇੱਥੇ ਲਵੀ।
ਸ਼ੁਕਰੀਆ।
ਪਹਿਲਾਂ ਤਾਂ ਉਹਦੇ ਇਹਨੇ ਨੇ ਝੁੰਬੀ ਪਾਈ, ਫਿਰ ਇਹ ਘਰੋਂ ਚੂਰੀ ਕੁੱਟ-ਕੁੱਟ ਕੇ ਲਿਆਂਦਾ ਰਿਹਾ ਉਹਦੇ ਬਾਅਦ।
ਅੱਛਾ, ਪਿਛਲੇ ਸਾਲ ਨਾ?
ਹਾਂ, ਪਿੱਛੇ ਹੁਣੀ ਜੀ ਚਾਰ ਪੰਜ ਕੁ ਮਹੀਨੇ ਹੋਏ ਨੇ।
ਹਾਂ, ਉਦੋਂ ਪਾਇਆ ਕਰਦਾ ਇਹ ਨਾ।
ਹਾਂਜੀ।
ਹਾਂ, ਇਹ ਦੱਸਦੇ ਨੇ ਜਿਹੜੇ ਗੁਆਂਢੀ ਇੱਥੇ ਰਹਿੰਦੇ ਨੇ, ਅਸੀਂ ਵੀ ਵੈਸੇ ਉੱਧਰ ਰਹਿੰਦੇ ਹਾਂ, ਇੱਕ ਸੌ ਪੰਦਰਾਂ ਨੰਬਰ ਦੁਕਾਨ ਹੈ ਆਪਣੀ, ਥੋੜ੍ਹਾ ਦੂਰ ਹੈ। ਅਸੀਂ ਇਸ ਗੱਲ ਗੱਲ ਵੱਲ ਧਿਆਨ ਨਹੀਂ ਦਿੰਦੇ। ਅੱਜ ਕੁਦਰਤੀ ਦੇਖਿਆ ਜਦੋਂ ਵਿਹਲਾ ਸਮਾਂ ਸੀਗਾ, ਮੈਂ ਮਾਰੀਏ ਨਿਗਾਹ ਨੇ। ਇਹ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਵੀਰੇ। ਇਸ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕੋਈ ਟਾਵਾਂ ਟੱਲੀ ਹੁੰਦਾ ਵਿਚਾਰਾ ਮਿਲਦਾ ਜਿਹੜਾ ਇਹ ਕੰਮ ਕਰਨ ਵਾਲਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।